ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ? ਮੇਰਾ ਚੈਨਲ YouTube ਤੇ ਇੱਕ ਨਵੀਂ ਸੋਚ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ। ਮੇਰੇ ਨਾਲ ਮੇਰਾ ਬਾਈ ਸ਼ਿੰਦਰਪਾਲ। ਅਸੀਂ ਅੱਜ ਬੈਠ ਕੇ ਦੋਨੇ ਗੱਲਾਂ ਕਰਾਂਗੇ। ਅਸੀਂ ਬਹੁਤੇ ਸਿਆਣੇ ਤਾਂ ਨਹੀਂ ਹੈਗੇ, ਬਹੁਤੀਆਂ ਸਿਆਣੀਆਂ ਗੱਲਾਂ ਸਾਨੂੰ ਆਉਂਦੀਆਂ ਨਹੀਂ, ਪਰ ਜਿਹੜੀਆਂ ਅੱਜ ਕੱਲ੍ਹ ਜ਼ਿੰਦਗੀ ਤੇ ਗੱਲਾਂ ਚੱਲਦੀਆਂ ਨਾ, ਹਾਂ, ਅਸੀਂ ਉਸੇ ਬਾਰੇ ਗੱਲਾਂ ਕਰਨ ਆਏ ਹਾਂ।
ਉਹੀ ਗੱਲ।
ਪਰ ਅਸੀਂ ਕਿਸੇ ਨੂੰ ਇੱਥੇ ਸਿਆਣਪ ਨਹੀਂ ਦੇ ਰਹੇ, ਅਸੀਂ ਕਿਸੇ ਨੂੰ ਸੁਝਾਅ ਨਹੀਂ ਦੇ ਰਹੇ ਵੀ ਤੁਸੀਂ ਐਂ ਕਰੋ, ਐਂ ਕਰੋ। ਬਈ ਅੱਜ ਕੱਲ੍ਹ ਜੇ ਲੋਕਾਂ ਨੂੰ ਸਿਆਣਪ ਬਾਰੇ ਗੱਲਾਂ ਕਰੀਏ ਤਾਂ ਕਹਿਣਗੇ ਨਾ ਬਾਹਲੇ ਸਿਆਣੇ ਆ ਯਾਰ, ਬਾਹਲੀਆਂ ਸਿਆਣੀਆਂ ਗੱਲਾਂ ਕਰਦੇ ਆ।
ਬਾਹਲੇ ਸਿਆਣੇ ਆ, ਬਾਹਲੀਆਂ ਸਿਆਣੀਆਂ ਗੱਲਾਂ ਕਰਦੇ, ਲੈ ਸਾਨੂੰ ਦੱਸਦੇ ਆ।
ਹਾਂ, ਸਾਨੂੰ ਦੱਸਦੇ ਆ, ਆਪ ਕੱਲ੍ਹ ਦੇ ਜਵਾਕ ਹੋਏ ਸਾਨੂੰ ਗੱਲਾਂ ਦੱਸਦੇ ਆ। ਵੀ ਜੇ ਆਪਾਂ ਇੱਥੇ ਕਿਸੇ ਦਾ ਭਲਾ ਵੀ ਕਰਦੇ ਆ ਨਾ, ਤੇ ਲੋਕੀ ਜਿਹੜੇ ਆਪਣੇ ਆਪ ਦੇ ਯਾਰ ਬੇਲੀ ਹੁੰਦੇ ਆ ਨਾ, ਉਹੀ ਲੱਤਾਂ ਖਿੱਚੀ ਜਾਂਦੇ ਆ।
ਖਿੱਚੀ ਜਾਂਦੇ ਆ।
ਉਹ ਕਹਿਣਗੇ ਲੈ ਆਹ ਤਾਂ ਅੱਜ ਲੈ ਕੱਲ੍ਹ ਦਾ ਜਵਾਕ ਸਿਆਣਾ ਬਣਿਆ ਫਿਰਦਾ ਨਾ।
ਸਾਨੂੰ ਦੱਸਦਾ।
ਤੇ ਅਸੀਂ ਅੱਜ ਗੱਲਾਂ ਕਰਾਂਗੇ ਸਬਰ। ਸਭ ਤੋਂ ਪਹਿਲਾਂ ਆਪਾਂ ਗੱਲ ਕਰਨੀ ਹੈ ਜ਼ਿੰਦਗੀ ਬਾਰੇ, ਵੀ ਜ਼ਿੰਦਗੀ ਕੀ ਆ।
ਜ਼ਿੰਦਗੀ ਦੱਸੋ ਸੰਸਾਰ ਕੀ ਹੈ?
ਹਾਂ, ਜ਼ਿੰਦਗੀ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਇੱਕ ਆਪਾਂ ਗੱਲ ਕਰਾਂਗੇ ਅੱਜ ਸਬਰ, ਸਬਰ ਬਾਰੇ, ਫਿਰ ਆਪਾਂ ਗੱਲ ਕਰਾਂਗੇ ਸਕੂਨ ਬਾਰੇ, ਸਕੂਨ ਕੀ ਆ, ਇੰਤਜ਼ਾਰ, ਫਿਰ ਇੱਕ ਜਿਹੜਾ ਇੰਤਜ਼ਾਰ ਆ ਕਿਸੇ ਦਾ, ਕਿਸੇ ਦੇ ਪਿਆਰ ਲਈ ਜਾਂ ਕਿਸੇ ਦੇ ਕੋਈ ਵੀ ਚੀਜ਼ ਉਹਨੇ ਹਾਸਲ ਕਰਨੀ ਆ ਉਹਦੇ ਲਈ।
ਸਬਰ ਬਾਰੇ, ਸਕੂਨ ਬਾਰੇ, ਫਿਰ ਇੰਤਜ਼ਾਰ।
ਅੱਜ ਕੱਲ੍ਹ ਤਾਂ ਲੋਕਾਂ ਦੇ ਨਾ ਦੇਖਿਆ ਯਾਰ ਇੱਥੇ ਨਾ ਦਿਲ ਹੀ ਟੁੱਟਦੇ ਆ, ਹਨਾ।
ਹਮ, ਜਾਂ
ਤੇ ਅੱਜ ਕੱਲ੍ਹ ਤਾਂ ਸਾਰੇ ਪਿਆਰ ਦੇ ਮਾਰੇ ਪਏ ਆ ਜਾਂ ਕਿ ਬੇਰੁਜ਼ਗਾਰੀ ਦੇ ਮਾਰੇ ਪਏ ਆ।
ਸਹੀ ਗੱਲ ਹੈ।
ਤਾਂ ਕਹਿੰਦੇ ਵੀ ਜਿਹੜੀ ਜ਼ਿੰਦਗੀ ਆ ਉਹ ਕੀ ਆ। ਜ਼ਿੰਦਗੀ ਜੇ ਆਪਾਂ ਜਿਉਂਦੇ ਆ ਤਾਂ ਲੋਕਾਂ ਨੂੰ ਨਾ ਕੌੜੀ ਲੱਗਦੀ। ਮੈਂ ਅੱਜ ਕਿਤਾਬ ਪੜ੍ਹੀ ਜਾਂਦਾ ਸੀਗਾ, ਉਹਦੇ 'ਤੇ ਲਿਖਿਆ ਸੀਗਾ ਜ਼ਿੰਦਗੀ ਕੌੜੀ ਕਿਉਂ ਲੱਗਦੀ ਆ। ਜੇ ਜ਼ਿੰਦਗੀ ਕੌੜੀ ਆ ਤਾਂ ਫਿਰ ਮੌਤ ਦਾ ਸਵਾਦ ਕੀ ਆ। ਠੀਕ ਆ।
ਸਹੀ ਗੱਲ।
ਹਾਂ, ਜਿਹੜੀ ਆਪਣੀ ਜ਼ਿੰਦਗੀ ਬਾਰੇ ਮੈਂ ਕੱਲ੍ਹ ਪਾਰਟ 1 ਪਾਇਆ ਸੀਗਾ YouTube 'ਤੇ, ਅਤੇ ਉਹਦੇ 'ਤੇ ਮੈਂ ਲਿਖਿਆ ਸੀਗਾ ਜ਼ਿੰਦਗੀ ਬਾਰੇ ਕੁਝ ਗੱਲਾਂ, ਅਤੇ ਅੱਜ ਉਸੇ ਦਾ ਹੀ ਪਾਰਟ ਅਸੀਂ ਲੈ ਕੇ ਆਏ ਹਾਂ, ਦੂਜਾ ਪਾਰਟ ਸਾਡਾ ਜ਼ਿੰਦਗੀ ਦੀਆਂ ਗੱਲਾਂ। ਕਿਉਂਕਿ ਜ਼ਿੰਦਗੀ ਤਾਂ ਸਾਰੇ ਲੋਕ ਜੀਂਦੇ ਆ, ਹੈ ਨਾ। ਜ਼ਿੰਦਗੀ ਤੋਂ ਇਲਾਵਾ ਵੀ ਆਪਾਂ ਗੱਲਾਂ ਕਰਾਂਗੇ ਇੱਥੇ, ਜ਼ਿੰਦਗੀ ਕੀ ਆ।
ਹਾਂਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਅੱਛਾ, ਆਪਾਂ ਇੱਕ ਜੇ ਗੱਲ ਕਰੀਏ ਜ਼ਿੰਦਗੀ 'ਚ ਯਕੀਨ ਨਾਂ ਦੀ ਚੀਜ਼ ਹੈ?
ਹਾਂਜੀ ਬਈ, ਜ਼ਿੰਦਗੀ ਦੇ ਵਿੱਚ ਯਕੀਨ ਨਾਮ ਦੀ ਚੀਜ਼ ਹੈ, ਪਰ ਬਈ ਅੱਜ ਕੱਲ੍ਹ ਨਾ 21ਵੀਂ ਸਦੀ ਹੈ।
ਹਾਂਜੀ,
21ਵੀਂ ਸਦੀ ਦੇ ਵਿੱਚ ਤਾਂ ਬੰਦਾ ਰੱਬ ਨੂੰ ਵਿਚਾਰਦਾ ਅਤੇ ਬੰਦਾ ਬੰਦੇ ਨੂੰ ਵਿਚਾਰਦਾ।
ਸਹੀ ਗੱਲ ਹੈ।
ਮੈਂ ਕੁਝ ਲਿਖਿਆ ਸੀਗਾ, ਕਹਿੰਦੇ ਲੋੜ ਤੋਂ ਵੱਧ ਕਿਸੇ 'ਤੇ ਯਕੀਨ ਮਾਰਦਾ, ਲੋੜ ਤੋਂ ਵੱਧ ਕਿਸੇ 'ਤੇ ਯਕੀਨ ਮਾਰਦਾ, ਕਿਉਂਕਿ 21ਵੀਂ ਸਦੀ ਆ ਜਨਾਬ, 21ਵੀਂ ਸਦੀ ਆ ਜਨਾਬ।
ਹੂੰ, ਹਾਂਜੀ ਹਾਂਜੀ, ਸਹੀ
ਇੱਥੇ ਬੰਦਾ ਬੰਦੇ ਨੂੰ ਵਿਚਾਰਦਾ, ਇੱਥੇ ਦਾ ਬੰਦਾ ਰੱਬ ਨੂੰ ਵਿਚਾਰਦਾ।
ਸਹੀ ਗੱਲ।
ਠੀਕ ਹੈ ਜੀ। ਅਤੇ ਜ਼ਿੰਦਗੀ ਬਾਰੇ ਜੇ ਮੰਨ ਕਹਿੰਦੇ ਜੇ ਚੜ੍ਹਿਆ ਸੂਰਜ ਉਹਨੇ ਡੁੱਬਣਾ ਜ਼ਰੂਰ ਆ, ਤੂੰ ਕਾਹਦਾ ਮਾਣ ਕਰਦਾ ਸੰਧੂਆ, ਤੂੰ ਵੀ ਮੁੱਕਣਾ ਜ਼ਰੂਰ ਆ।
ਹੂੰ, ਸਹੀ ਗੱਲ। ਜ਼ਰੂਰ, ਬਹੁਤ ਔਖਾ ਹੈ।
ਸਹੀ ਹੈ ਨਾ। ਸਬਰ ਹਰ ਇੱਕ ਨੂੰ ਨਸੀਬ ਨਹੀਂ ਹੁੰਦਾ, ਸਬਰ ਹਰ ਇੱਕ ਤੋਂ ਨਹੀਂ ਹੁੰਦਾ।
ਸਹੀ ਹੂੰ,
ਅੱਜ ਕੱਲ੍ਹ ਲੋਕਾਂ ਦੇ ਵਿੱਚ ਨਾ ਲਾਲਚ ਬਹੁਤ ਹੈ, ਠੀਕ ਆ, ਲੋਕੀ ਇੱਕ ਦੂਜੇ ਨੂੰ ਕਹਿੰਦੇ ਆ ਕਿ ਬਈ ਯਾਰ ਆਹ ਕੰਮ ਹੋ ਜੇ ਛੇਤੀ ਹੋ, ਜਿੱਥੇ ਆਪਾਂ ਲੋਕਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਰੁਕ ਜਾਓ ਯਾਰ, ਕੰਮ ਹੋ ਜਾਊਗਾ, ਕੰਮ ਹੋ ਜਾਊਗਾ।
ਹਾਂਜੀ। ਹੂੰ ਹੂੰ।
ਮੇਰਾ ਖੁਦ ਲਾਈਫ ਦੇ ਵਿੱਚ ਕੁਛ ਕੰਮ ਚੱਲ ਰਹੇ ਆ, ਮੈਨੂੰ ਕਈ ਲੋਕ ਕਹਿ ਰਹੇ ਆ ਬਈ ਯਾਰ ਤੂੰ ਛੇਤੀ ਕਾਹਲੀ ਕਿਉਂ ਨਹੀਂ ਕਰਦਾ?
ਸਹੀ।
ਮੈਂ ਕਿਹਾ ਬਈ ਯਾਰ ਸਬਰ ਆ, ਸਬਰ ਦਾ ਫਲ ਮਿੱਠਾ ਹੁੰਦਾ, ਅਤੇ ਤੁਸੀਂ ਉਹ ਚੀਜ਼ ਨੂੰ ਅਪਣਾਓ ਆਪਦੇ ਆਪ 'ਤੇ, ਚੱਲੂਗਾ।
ਹੂੰ। ਸਬਰ ਦਾ ਫਲ ਮਿੱਠਾ।
ਕਿ ਹਾਂ, ਸਬਰ ਰੱਖਣਾ ਜ਼ਰੂਰੀ ਆ।
ਸਬਰ ਰੱਖਣਾ ਜੀ।
ਫਿਰ ਜੇ ਆਪਾਂ ਰਿਸ਼ਤੇ ਦੇ ਵਿੱਚ ਗੱਲ ਕਰਦੇ ਹਾਂ, ਜਿਹੜੇ ਅੱਜ ਕੱਲ੍ਹ ਦੇ ਆਸ਼ਕਾਂ ਦੇ ਰਿਸ਼ਤੇ ਆ ਹੈ ਨਾ, ਜਿਹੜੇ ਪਿਆਰ ਮੁਹੱਬਤ ਦੇ ਰਿਸ਼ਤੇ ਆਪਾਂ ਉਹਦੇ ਵਿੱਚ ਜੇ ਗੱਲ ਕਰਦੇ ਹਾਂ, ਤਾਂ ਉਹਦੇ 'ਤੇ ਮੈਂ ਇੱਕ ਗੱਲ ਲਿਖੀ ਸੀ ਕਿ ਇੱਕ ਦਿਨ ਦੂਰੀਆਂ ਮੁੱਕ ਜਾਣਗੀਆਂ।
ਕਹਿਣ ਦਾ ਮਤਲਬ ਹੂੰ,
ਸਬਰ ਦੇ ਵਿੱਚ ਲਿਖਿਆ ਸੀ, ਇੱਕ ਦਿਨ ਦੂਰੀਆਂ ਮੁੱਕ ਜਾਣਗੀਆਂ, ਲੇਕਿਨ ਪਤਾ ਹੀ ਨਹੀਂ ਲੱਗਿਆ ਰਿਸ਼ਤਾ ਕਦੋਂ ਮੁੱਕ ਗਿਆ। ਠੀਕ ਹੈ ਨਾ? ਇੱਥੇ ਵੀ ਆਪਾਂ ਨੂੰ ਕਹਿੰਦੇ ਹੁੰਦੇ ਆ ਸਬਰ ਕਰਨਾ ਜ਼ਰੂਰੀ ਸੀਗਾ, ਪਰ ਪਤਾ ਹੀ ਨਹੀਂ ਲੱਗਿਆ ਸਬਰ ਕਰਦੇ ਕਰਦੇ ਰਿਸ਼ਤਾ ਕਦੋਂ ਮੁੱਕ ਗਿਆ।
ਸਬਰ ਸਹੀ। ਸਕੂਨ ਨਾਮ ਦੀ ਚੀਜ਼ ਹੈ ਇਹਦੇ ਵਿੱਚ।
ਹਾਂਜੀ, ਮੈਂ ਤੁਹਾਨੂੰ ਹੁਣ, ਹਾਂ, ਮੈਂ ਬਹੁਤ ਵਧੀਆ ਕੁਐਸਚਨ ਆ ਵੀ ਤੁਸੀਂ ਪੁੱਛਿਆ ਸਕੂਨ ਨਾਮ ਦੀ ਚੀਜ਼।
ਕਿਹਦਾ
ਪਿੱਛੇ ਆਪਾਂ ਗੱਲ ਕੀਤੀ ਆ ਸਬਰ, ਹੁਣ ਆਪਾਂ ਗੱਲ ਕਰਾਂਗੇ ਸਕੂਨ।
ਸਬਰ।
ਸਕੂਨ ਕੀ ਆ? ਸਕੂਨ ਹਰ ਇੱਕ ਨੂੰ ਨਹੀਂ ਮਿਲਦਾ, ਠੀਕ ਹੈ ਜੀ। ਸਕੂਨ ਮਿਲਣਾ ਔਖਾ ਬਹੁਤ ਆ। ਇਹਦੇ 'ਤੇ ਆਪਾਂ ਸਕੂਨ 'ਤੇ ਕੁਝ ਗੱਲਾਂ ਲਿਖੀਆਂ। ਮੈਂ ਬਹੁਤਾ ਵੱਡਾ ਲਿਖਾਰੀ ਤਾਂ ਹੈ ਨਹੀਂ ਗਾ, ਅਤੇ ਮੈਂ ਆਪ ਨੂੰ ਲਿਖਾਰੀ ਸਮਝਦਾ ਨਹੀਂ, ਤਾਂ ਕੁਝ ਜ਼ਿੰਦਗੀ ਦੀਆਂ ਸੱਚਾਈਆਂ, ਸੱਚ ਗੱਲਾਂ ਜੋ ਆਪਣੇ ਨਾਲ ਹੁੰਦੀਆਂ ਆਪਾਂ ਤਾਂ ਬਈ ਉਹ ਲਿਖ, ਹਾਂ, ਉਹ 'ਚ ਹੀ ਲਿਖਦੇ ਹਾਂ ਹੈ ਨਾ, ਹਰੇਕ ਨਾਲ ਹੀ ਹੁੰਦੀਆਂ।
ਹੁੰਦੀਆਂ ਕਰਦੇ ਆਪਾਂ ਉਹ ਚੀਜ਼ ਨੂੰ। ਹੂੰ
ਅਤੇ ਫਿਰ ਕੀ ਹੋਇਆ ਜੇ ਨਹੀਂ ਮਿਲੇ ਤਾਂ, ਫਿਰ ਕੀ ਹੋਇਆ ਜੇ ਨਹੀਂ ਮਿਲੇ ਤਾਂ, ਖਿਆਲਾਂ ਦੇ ਵਿੱਚ ਹੈ ਨਾ, ਠੀਕ ਹੈ ਨਾ, ਉਹ ਖਿਆਲਾਂ ਦੇ ਵਿੱਚ ਅੱਜ ਵੀ ਆ।
ਹੂੰ ਹੂੰ।
ਕਾਸ਼ ਜੇ ਉਹ ਮਿਲ ਜਾਂਦੇ, ਜੇ ਉਹ ਮਿਲ ਜਾਂਦੇ ਤਾਂ ਸ਼ਾਇਦ ਅਸੀਂ ਰੱਬ ਨੂੰ ਵੀ ਭੁੱਲ ਜਾਣਾ ਸੀ, ਅਸੀਂ ਸ਼ਾਇਦ ਰੱਬ ਨੂੰ ਵੀ ਭੁੱਲ ਜਾਣਾ ਸੀ।
ਹੂੰ। ਚਲੋ ਸਰ, ਇੰਤਜ਼ਾਰ।
ਇੰਤਜ਼ਾਰ, ਹਾਂ, ਇੰਤਜ਼ਾਰ, ਸਬਰ।
ਕਹਿੰਦੇ ਨਾ ਜ਼ਿੰਦਗੀ 'ਚ ਇੰਤਜ਼ਾਰ ਕਰਨਾ ਬਹੁਤ ਜ਼ਰੂਰੀ ਹੈ।
ਹਾਂ, ਕਿਸੇ ਕਿਸੇ ਤੋਂ ਇੰਤਜ਼ਾਰ ਹੁੰਦਾ, ਕਿਸੇ ਤੋਂ ਸਬਰ ਵੀ ਨਹੀਂ ਹੁੰਦਾ, ਕਿਸੇ ਨੂੰ ਸਕੂਨ ਵੀ ਨਹੀਂ ਮਿਲਦਾ।
ਹੂੰ। ਨਹੀਂ ਹੁੰਦਾ, ਇਸ ਨੂੰ ਸਕੂਨ ਵੀ ਨਹੀਂ ਹੁੰਦਾ।
ਹਾਂ, ਸਕੂਨ ਵੀ ਨਹੀਂ ਹੁੰਦਾ। ਹੁਣ ਕਿੱਡੀ ਵਧੀਆ ਗੱਲ ਤੁਸੀਂ ਪੁੱਛੀ ਆ, ਇੰਤਜ਼ਾਰ। ਹਾਏ ਹਾਏ, ਇੰਤਜ਼ਾਰ ਰਹਿੰਦਾ ਏ ਤੇਰਾ ਕਦੇ ਸਬਰ ਨਾਲ ਤੇ ਕਦੇ ਬੇਸਬਰੀ। ਦੇਖ, ਇਹਦੇ 'ਚ ਸਬਰ ਵੀ ਆ ਗਿਆ ਤੇ ਬੇਸਬਰੀ ਵੀ ਆ ਗਈ, ਹੈ ਨਾ। ਇੰਤਜ਼ਾਰ ਕਰਨਾ ਸਿੱਖੋ ਬਈ, ਸਬਰ ਕਰਨਾ ਸਿੱਖੋ। ਸਕੂਨ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਖੁਸ਼ ਕਰਕੇ ਮਿਲ ਜਾਂਦਾ। ਜੇ ਤੁਸੀਂ ਮਾੜੇ ਕੰਮ ਕਰੋਗੇ ਤਾਂ ਤੁਹਾਡੀ ਆਤਮਾ ਨੂੰ ਸਕੂਨ ਨਹੀਂ ਮਿਲਣਾ।
ਨਹੀਂ, ਇਹ ਕਰਕੇ ਚੰਗੇ ਕੰਮ ਕਰੋ।
ਹਾਂ, ਚੰਗੇ ਕੰਮ ਕਰੋ ਅਤੇ ਇੰਤਜ਼ਾਰ ਕਰਨਾ ਵੀ ਜਿੱਦੇ ਆਪਾਂ ਸਿੱਖ ਲਿਆ ਨਾ, ਉਹਦੇ ਆਪਣੀ ਜ਼ਿੰਦਗੀ ਵਧੀਆ ਬਣ ਜੂਗੀ।
ਵਧੀਆ
ਸਬਰ ਕਰਨਾ ਸਿੱਖ ਲਓ, ਸਕੂਨ ਆ ਜੂ ਤੁਹਾਡੀ ਜ਼ਿੰਦਗੀ 'ਚ, ਠੀਕ ਹੈ ਨਾ ਬਈ।
ਸਹੀ
ਬਈ ਕੋਈ ਪਤਾ ਨਹੀਂ ਕਿਸੇ ਦਾ ਕੱਲ੍ਹ ਨੂੰ ਕਿਨੇ ਰਹਿਣਾ ਜਾਂ ਨਹੀਂ।
ਕਿਵੇਂ ਰਹਿਣਾ, ਕਿਵੇਂ ਨਹੀਂ ਰਹਿਣਾ।
ਹਾਂ, ਇੱਥੇ ਯਾਰ ਮੁਹੱਬਤ ਦੇ ਨਾਲ, ਸਬਰ ਨਾਲ, ਪਿਆਰ ਨਾਲ
ਇਸ ਕਰਕੇ ਥੋੜ੍ਹਾ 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 ਜ਼ਿੰਦਗੀ ਦੇ ਜਿਉਣਾ ਸਿੱਖੋ, ਸਕੂਨ ਨਾਲ ਜਿਉਣਾ ਸਿੱਖੋ, ਇੰਤਜ਼ਾਰ ਕਰਨਾ ਸਿੱਖੋ।
ਜਿਉਣਾ ਸਿੱਖੋ। ਹੂੰ ਹਾਂ,
ਜ਼ਿੰਦਗੀ 'ਚ ਬਹੁਤ ਗੱਲਾਂ ਨੇ।
ਬੜੀਆਂ ਗੱਲਾਂ ਬਈ ਜ਼ਿੰਦਗੀ ਦੇ ਵਿੱਚ ਜੇ ਆਪਾਂ ਦੇਖਾਂਗੇ, ਮੈਂ ਜਿਹੜੀਆਂ ਗੱਲਾਂ ਲਿਖੀਆਂ ਨਾ, ਇਹ ਜ਼ਿੰਦਗੀ ਨੂੰ ਦੇਖ ਕੇ ਹੀ ਗੱਲਾਂ ਲਿਖਦੇ ਪਏ ਹਾਂ ਆਪਾਂ ਵੀ ਆਹ ਚੀਜ਼ ਹੋਈ ਜਾਂਦੀ ਆ ਆਪਣੇ ਨਾਲ, ਆਹ ਚੀਜ਼ ਹੋਈ ਜਾਂਦੀ ਆ।
ਦੇਖ
ਇਹ ਤੇ ਕਾਪੀਰਾਈਟ ਤਾਂ ਬਹੁਤ ਤੁਰੇ ਫਿਰਦੇ ਆ।
ਬਹੁਤ
ਆਪਾਂ ਚੱਲ ਕਿਸੇ ਨੂੰ ਕੁਛ ਕਹਿੰਦੇ ਤਾਂ ਹੈ ਹੈਗੇ ਪਰਸਨਲੀ ਤੇ, ਪਰ ਆਪਦਾ ਜ਼ਿੰਦਗੀ ਜੀਣ ਦਾ ਤਰੀਕਾ ਜਿਹੜਾ ਉਹ ਤੁਹਾਨੂੰ ਵਧੀਆ ਜੀਣਾ ਚਾਹੀਦਾ।
ਜੀਣਾ ਚਾਹੀਦਾ।
ਅਤੇ ਜ਼ਿੰਦਗੀ ਦੇ ਵਿੱਚ ਤੁਸੀਂ ਖੁਸ਼ ਰਿਹਾ ਕਰੋ, ਐਵੇਂ ਉਦਾਸ ਨਾ ਹੋਇਆ ਕਰੋ। ਜਿਨ੍ਹਾਂ ਦੇ ਭਾਈ ਦਿਲ ਟੁੱਟਦੇ ਆ ਨਾ, ਉਹ ਸਬਰ ਕਰ ਲਿਆ ਕਰੋ, ਉਹ ਮਾੜੇ ਕੰਮ ਨਾ ਕਰਿਆ ਕਰੋ। ਸਭ ਤੋਂ ਵੱਡਾ ਮੇਨ ਮੈਸੇਜ ਦੇਣਾ ਚਾਹੁੰਦਾ ਕਿ ਜਦੋਂ ਤੁਹਾਡਾ ਦਿਲ ਟੁੱਟਦਾ ਨਾ, ਉਦੋਂ ਮੇਰੇ ਵੀ ਤੁਸੀਂ ਗਲਤ ਕੰਮਾਂ 'ਚ ਨਾ ਵੜਿਆ ਕਰੋ, ਤੁਸੀਂ ਨਸ਼ੇ ਨਾ ਕਰਨ ਲੱਗ ਜਾਇਆ ਕਰੋ। ਅੱਜ ਕੱਲ੍ਹ ਲੋਕ ਨਸ਼ੇ ਬਹੁਤ ਕਰਦੇ ਆ, ਨਸ਼ਿਆਂ ਤੋਂ ਦੂਰ ਰਹੋ। ਜਿੰਨਾ ਤੁਸੀਂ ਨਸ਼ਿਆਂ ਤੋਂ ਦੂਰ ਰਹੋਗੇ, ਉਨੀ ਤੁਹਾਡੀ ਜ਼ਿੰਦਗੀ ਸਕੂਨ ਨਾਲ ਰਹੂਗੀ।
ਕਰੋ
ਕਿਉਂਕਿ ਲੋਕਾਂ ਦਾ ਕੰਮ ਹੁੰਦਾ ਬਈ ਸਾਡਾ ਤਾਂ ਦਿਲ ਟੁੱਟ ਗਿਆ, ਸਾਡਾ ਕੰਮ ਨਹੀਂ ਬਣਿਆ, ਬੇਰੁਜ਼ਗਾਰੀ ਹੋ ਗਈ, ਬੰਦੇ ਨਸ਼ੇ ਕਰਨ ਲੱਗ ਜਾਂਦੇ।
ਲੱਗ ਜਾਂਦੇ ਆ।
ਠੀਕ ਹੈ, ਸਾਨੂੰ ਬਹੁਤ ਲੋਕ ਮਿਲਦੇ ਜਿਹੜੇ ਨਸ਼ੇ ਕਰਦੇ ਆ,
ਫਿਰ ਨਾ ਸਾਈਡ ਹੋ ਕੇ ਫਿਰ ਅਗਲਾ ਦਾ ਤੁਰ ਕੇ ਪੁੱਠਾ ਰਾਹ ਤੁਰ ਗਏ ਬਸ।
ਪੁੱਠਾ ਰਾਹ ਜਾਂਦੇ ਆਹ ਨਹੀਂ ਤਾਂ ਫਿਰ ਉਹ ਸਹੀ।
ਆਏ ਨਹੀਂ ਸੀ, ਆਏ ਚਲੋ ਆਏ, ਜ਼ਿੰਦਗੀ ਨਾਲ ਵੀ ਖਰਾਬ ਕਰਨਾ
ਹਾਂ ਹਾਂ ਬਈ, ਹਾਂ, ਜ਼ਿੰਦਗੀ ਆਪਣੀ ਖਰਾਬ ਕਰ ਦਿੰਦੇ ਲੋਕੀ, ਪੈਸੇ ਮਗਰ ਭੱਜਦੇ ਬਈ, ਪੈਸਾ ਹੀ ਮੱਤ ਮਾਰ ਕੇ ਰੱਖਦਾ।
ਭਾਈ। ਸਹੀ
ਜੇ ਬੰਦੇ ਕੋਲ ਪੈਸਾ ਹੋਵੇ ਤਾਂ ਬੰਦਾ ਸਹੀ ਰਹਿੰਦਾ, ਜੇ ਬੰਦੇ ਕੋਲ ਪੈਸਾ ਨਹੀਂ ਹੁੰਦਾ ਉਹ ਬੰਦਾ ਦਿਮਾਗ ਖਰਾਬ, ਉਹ ਐਂ ਹੁੰਦਾ ਵੀ ਮੈਂ ਦੋ ਨੰਬਰ ਦਾ ਕੰਮ ਕਰਾਂ, ਮੈਂ ਕਿਤੇ ਜਾ ਕੁਛ ਕਰਾਂ, ਹਾਂ ਮੈਂ ਪੈਸਾ ਕਮਾਵਾਂ।
ਸਹੀ ਕੰਮ ਕਰਾਂ, ਮੈਂ ਪੈਸਾ ਕਮਾਵਾਂ, ਮੇਰੇ ਯਾਰ ਬੇਲੀ ਇੰਨੇ ਤਕੜੇ ਆ, ਮੈਂ ਵੀ ਬਰੋਬਰ ਹੋ ਜਾ।
ਹਾਂ, ਵੀ ਕਿਸੇ ਦੀ ਵੱਡੀ ਗੱਡੀ ਵੱਲ ਵੇਖ ਕੇ ਨਾ ਆਪਦੇ ਆਪ ਨੂੰ ਨਾ ਦਿਮਾਗ ਨਾ ਹਿਲਾਇਆ ਕਰੋ ਵੀ ਉਹਨਾਂ ਕੋਲ ਤਾਂ ਐਡੀ ਵੱਡੀ ਗੱਡੀ ਆ ਅਤੇ ਮੇਰੇ ਕੋਲ ਕੀ ਆ, ਮੇਰੇ ਕੋਲ ਮੋਟਰਸਾਈਕਲ ਨਹੀਂ ਆ।
ਬਹੁਤ
ਤੁਸੀਂ ਐਂ ਨਾ ਕਰਿਆ ਕਰੋ, ਮੇਰੇ ਕੋਲ ਸਾਈਕਲ ਆ। ਕਦੇ ਵੀ ਜੀਣਾ ਨਾ ਜ਼ਿੰਦਗੀ ਦੇ ਵਿੱਚ ਆਪਦੇ ਤੋਂ ਛੋਟੇ ਨੂੰ ਵੇਖ ਕੇ ਜੀਓ, ਯਾਰ ਉਹ ਸਾਈਕਲ 'ਤੇ ਜਾਂਦਾ, ਮੇਰੇ ਕੋਲ ਇਹ ਰੱਬ ਨੇ ਬਹੁਤ ਦਿੱਤਾ ਯਾਰ, ਰੱਬ ਦਾ ਧੰਨਵਾਦ ਕਰਿਆ ਕਰੋ।
ਛੋਟੇ
ਬਹੁਤ ਲੋਕ ਧੰਨਵਾਦ ਵੀ ਕਰਦੇ ਆ, ਅਸੀਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਸਾਰਿਆਂ ਨੂੰ ਗਲਤ ਵੀ ਨਹੀਂ ਕਹਿੰਦੇ ਯਾਰ, ਅਸੀਂ ਸਾਰਿਆਂ ਨੂੰ, ਸਾਰੇ ਚੰਗੇ ਵੀ ਨਹੀਂ ਹੁੰਦੇ। ਗੱਲ ਇਹ ਆ ਕਿ ਤੁਸੀਂ ਜਿਹੜੀ ਜ਼ਿੰਦਗੀ ਆ ਨਾ, ਚੰਗੇ ਤਰੀਕੇ ਨਾਲ ਜੀਣਾ ਸਿੱਖੋ। ਹਾਂ, ਅਸੀਂ ਹੁਣ ਇਸ ਤੋਂ ਇਲਾਵਾ ਲੋਕਾਂ ਨੂੰ ਪੋਜ਼ੀਟਿਵਿਟੀ 'ਤੇ ਮੈਂ ਗੱਲਾਂ ਦੱਸਿਆ ਕਰੂੰਗਾ ਅਤੇ ਕੋਈ ਚੰਗੀਆਂ ਗੱਲਾਂ ਹੀ ਦੱਸਿਆ ਕਰਾਂਗੇ ਅਸੀਂ। ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਵੀਰੇ ਤੁਸੀਂ ਆ ਜਿਹੜਾ Subscribe ਹੁੰਦਾ ਕਿ ਸਬਸਕ੍ਰਾਈਬਰ ਹੁੰਦਾ, ਜੋ ਵੀ ਹੁੰਦਾ ਬਈ ਯਾਰ, ਉਹ ਬਟਨ 'ਤੇ ਜਾ ਕੇ ਨਾ ਕਲਿੱਕ ਕਰ ਦਿਓ ਅਤੇ ਸਾਨੂੰ ਉੱਥੇ ਫੋਲੋ YouTube 'ਤੇ ਕਰ ਲਿਓ।
ਮਾੜੀਆਂ ਹਾਂ Subscribe ਉੱਪਰ
ਅਤੇ ਮੇਰਾ Instagram 'ਤੇ ਪੇਜ ਆ ਬਈ ਜ਼ਿੰਦਗੀ ਲਿਖਤ, ਜ਼ਿੰਦਗੀ ਬਾਰੇ ਅਸੀਂ ਕੁਝ ਗੱਲਾਂ ਮੈਂ ਉੱਥੇ ਲਿਖ ਰਿਹਾ ਅਤੇ ਬਾਈ ਵੱਧ ਤੋਂ ਵੱਧ ਇਹਨੂੰ ਸਪੋਰਟ ਕਰਿਓ। ਇੱਥੇ ਬਈ ਹੋਰ ਤਾਂ ਗੰਦ ਪਿੰਨ ਨੂੰ ਤਾਂ ਯਾਰ ਸਾਰੇ ਕੋਈ ਸਪੋਰਟ ਕਰ ਦਿੰਦਾ, ਇਹ ਤਾਂ ਫਿਰ ਵੀ ਚੰਗੀਆਂ, ਹਾਂ ਹਾਂ, ਅਸੀਂ ਤਾਂ ਚੰਗੀਆਂ ਗੱਲਾਂ ਹੀ ਕਰਨ ਨੂੰ ਇੱਥੇ ਆਏ ਹਾਂ।
ਚੰਗੀਆਂ ਗੱਲਾਂ ਨੂੰ ਕੋਈ ਵਿਰਲਾ ਵਿਰਲਾ ਕਰਦਾ।
ਸਾਡੇ ਕੋਲ ਤਾਂ ਕੋਈ ਲੁੱਚਪੁਣਾ ਤਾਂ ਹੈ ਨਹੀਂ ਗਾ ਬਈ, ਇਹ ਤਾਂ ਨੋਰਮਲ ਜਿਹੇ ਬੰਦੇ ਆ। ਮੈਂ ਕਿਹਾ ਜਿੱਥੇ ਹੋਰ ਲੋਕੀ ਵੀਡੀਓ ਬਣਾਈ ਜਾਂਦੇ ਸੀਗੇ, ਮੈਂ ਨਾਲ ਨੂੰ ਕਿਹਾ, ਮੈਂ ਕਿਹਾ ਚੱਲ ਸਿੰਦਰ ਆਪਾਂ ਵੀ ਬਣਾਈਏ ਯਾਰ।
ਔਰ ਚੰਗਾ ਮੈਸੇਜ ਹੀ ਮਿਲੇ।
ਤੇ ਚੰਗਾ ਮੈਸੇਜ ਮਿਲੇ ਲੋਕਾਂ ਨੂੰ, ਹਨਾ। ਲੋਕਾਂ ਦੀ ਜਿਹੜੀ ਆਪਾਂ ਜਿੰਨੇ ਵੀ ਆਪਣਾ ਯਾਰ ਐਕਸਪੀਰੀਅੰਸ ਆ ਲਾਈਫ ਬਾਰੇ ਆਪਾਂ ਲੋਕਾਂ ਨੂੰ ਦੱਸ ਸਕੀਏ।
ਦੱਸ ਸਕੀਏ। ਇਹ ਜ਼ਿੰਦਗੀ ਨਾ ਸੋਹਣੀ ਸਾਹਿਬ, ਜ਼ਿੰਦਗੀ ਇੱਕ ਵਾਰੀ ਮਿਲਦੀ ਹੈ, ਖਰਾਬ ਕਰਨਾ ਜੀ, ਹਨਾ।
ਸਾਡੇ ਤੋਂ ਵੱਧ ਲੋਕ ਸਿਆਣੇ ਬੈਠੇ ਇੱਥੇ। ਹਾਂ ਹਾਂ, ਜਮਾਂ ਸਹੀ ਹੈ ਬਈ ਸ਼ੰਦਰ, ਵੀ ਇੱਕ ਵਾਰੀ ਜ਼ਿੰਦਗੀ ਮਿਲਦੀ ਆ ਤੁਹਾਨੂੰ ਤੇ ਤੁਸੀਂ ਉਹਨੂੰ ਚੰਗੀ ਤਰ੍ਹਾਂ ਜੀਣਾ ਸਿੱਖੋ ਯਾਰ। ਐਵੇਂ ਇੱਧਰ ਉੱਧਰ ਜਾਂ ਇੱਧਰ ਐਂ ਫਿਰ ਨਾ ਕੋਈ ਫਾਇਦਾ ਨਹੀਂ ਹੁੰਦਾ।
ਚੰਗੇ ਪਾਸੇ ਲੱਗੋ, ਚੰਗੀ ਸੰਗਤ 'ਚ ਬੈਠੋ, ਮਾੜਿਆਂ 'ਚ ਨਾ ਬੈਠੋ, ਹਨਾ, ਚੰਗੀ ਗੱਲ।
ਹਾਂ, ਮਾੜੇ ਜਿਹੇ ਨਾ ਬੈਠੋ। ਆਪਣੇ ਵੀ ਯਾਰ ਬੇਲੀ ਹੈਗੇ ਆ, ਬਥੇਰੇ ਨਸ਼ਾ ਕਰਦੇ ਆ, ਪਰ ਅਸੀਂ ਗੁਰੂ ਦੇ ਨਾਲ ਲੱਗੇ ਆ, ਚੰਗੇ ਆ ਜਿੱਥੇ ਵੀ ਹੈਗੇ ਆ। ਤੇ ਤੁਸੀਂ ਬਈ ਸਾਡੇ ਚੈਨਲ ਨੂੰ ਸਪੋਰਟ ਕਰਿਓ ਤੇ ਇਹਨੂੰ ਫੋਲੋ ਕਰ ਸ਼ੇਅਰ ਕਰ ਦਿਓ ਬਈ। ਜੇ ਤੁਹਾਨੂੰ ਕਿਤੇ ਵੀ ਕੋਈ ਨੇਕੀ ਮਿਲਦੀ ਆ ਵੀ ਸਾਡੇ ਤੋਂ ਕੋਈ ਗਲਤੀ ਹੋ ਗਈ ਤਾਂ ਉਹਦੇ ਤੋਂ ਅਸੀਂ ਮਾਫੀ ਮੰਗਦੇ ਹਾਂ ਤੇ ਸਾਨੂੰ ਕਮੈਂਟਾਂ ਦੇ ਵਿੱਚ ਬਈ ਚੰਗਾ ਹੀ ਦੱਸਿਓ। ਜੇ ਹਾਂ ਕੋਈ ਇੱਥੇ ਕਿਸੇ ਹੋਰ ਦਾ ਮੈਸੇਜ ਹੋਵੇ ਵੀ ਸਾਨੂੰ ਇਹਦੇ 'ਤੇ ਸਾਨੂੰ ਵੀਡੀਓ ਬਣਾ ਕੇ ਦਿਓ ਤੇ ਅਸੀਂ ਉਸ ਟੌਪਿਕ 'ਤੇ ਸਪੈਸ਼ਲ ਵੀਡੀਓ ਲੈ ਕੇ ਆਵਾਂਗੇ।
ਸਹੀ ਜਿਹੜੇ ਟੌਪਿਕ ਤੇ ਮਰਜ਼ੀ ਪੁੱਛ ਸਕਦੇ ਹੋ ਤੁਸੀਂ ਸਾਨੂੰ, ਮੈਸੇਜ ਕਰੋ, ਅਸੀਂ ਉਹਦੇ ਤੇ ਤੁਹਾਨੂੰ ਦੱਸਾਂਗੇ।
ਹਾਂ, ਅਸੀਂ ਹਾਂ ਸਾਨੂੰ ਮੈਸੇਜ ਕਰੋ, ਅਸੀਂ ਤੁਹਾਨੂੰ ਦੱਸਾਂਗੇ ਵੀ ਉਹ ਚੀਜ਼ 'ਤੇ ਵੀ ਸਾਡੇ ਨਾਲ ਇੱਕ ਵਾਰੀ ਗੱਲ ਕਰੋ। ਤੇ ਸਾਡੇ ਚੈਨਲ ਨੂੰ ਬਈ ਤੁਸੀਂ ਸਬਸਕ੍ਰਾਈਬ ਪਤਾ ਨਹੀਂ ਕੀ ਕਹਿੰਦੇ, ਮੈਨੂੰ ਤਾਂ ਨਾਂ ਵੀ ਲੈਣਾ ਆਉਂਦਾ ਯਾਰ ਉਹ, ਹਾਂ ਉਹ ਕਰ ਲਿਓ ਹਨਾ ਉੱਥੇ ਬਟਨ 'ਤੇ ਜਾ ਕੇ।
ਕਰੋ, ਹਾਂ, Subscribe ਕਰੋ।
ਤੇ ਹੋਰ ਕੀ ਕਹਿਣਾ ਬਈ?
ਬਸ ਚੰਗੇ ਚੰਗੇ ਬਣੋ,
ਹਾਂ
ਜ਼ਿੰਦਗੀ ਨੂੰ ਜਿਉ, ਵਧੀਆ ਤਰੀਕੇ ਨਾਲ ਰਹੋ, ਪਰਮਾਤਮਾ।
ਹਾਂ, ਪਿਆਰ ਦਿੱਤਾ, ਇੱਦਾਂ ਹੀ ਪਿਆਰ ਦਿੰਦੇ ਰਹੋ ਤੇ ਸਾਨੂੰ ਸੁਣਦੇ ਰਹੋ ਤੇ ਸਪੋਰਟ ਕਰਦੇ ਰਹੋ।